ਪੰਜਾਬ ਪੁਲਿਸ ਦੇ ਸਸਪੈਂਡ ਕੀਤੇ ਹੋਏ IPS ਅਫਸਰ DIG Bhullar case ਦੇ ਵਿੱਚ ਜੋ ਚਾਰਜ ਸ਼ੀਟ ਨੇ ਕਈ ਗੱਲਾਂ ਦਾ ਖੁਲਾਸਾ ਕਰ ਦਿੱਤਾ ਹੈ। ਇਹਨੂੰ ਕਿੰਨੇ ਪੈਸੇ ਦੇਣੇ ਹਨ, ਕਿਸ ਨੂੰ ਕਿੰਨੇ ਦੇਣੇ ਹਨ, ਇਹ ਸਾਰੀ ਵਿਚੋਲੇ ਦੀ ਗੱਲਬਾਤ ਰਿਕਾਰਡਿੰਗ ਹੋਈ ਹੈ। CBI ਨੇ ਜਦੋਂ DIG ਨੂੰ ਫੜਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹਨਾਂ ਨੇ ਨੋਟਾਂ ਨੂੰ ਰੰਗ ਲਾ ਕੇ ਜੋ ਉਹ ਨੋਟ ਦਿੱਤੇ ਸੀ। ਜਦੋਂ ਹਰਚਰਨ ਸਿੰਘ ਭੁੱਲਰ ਨੂੰ ਫੜਿਆ ਗਿਆ ਤਾਂ ਹੁਣ ਉਹ ਚਾਰਜ ਸ਼ੀਟ ਦੇ ਵਿੱਚ ਉਹ ਸਾਰੇ ਖੁਲਾਸੇ ਹੋ ਗਏ ਨੇ। ਇਸ ਦੇ ਨਾਲ ਹੋਰ ਵੀ ਅਫਸਰ ਜੁੜੇ ਹੋਏ ਸੀ ਜੋ ਇਸ ਰਿਸ਼ਵਤ ਦੇ ਪੈਸੇ ਨੂੰ ਆਪਸ ਵਿੱਚ ਵੰਡਦੇ ਸੀ। ਜੋ ਇਹ ਨਵੀਂ ਰਿਕਾਰਡਿੰਗ ਆਈ ਹੈ, ਜੋ CBI ਨੇ ਕੱਲ੍ਹ ਅਦਾਲਤ ਵਿੱਚ ਪੇਸ਼ ਕੀਤੀ ਹੈ, ਹੁਣ ਉਹਨਾਂ ਦੀ ਵੀ ਮੁਸ਼ਕਲ ਵਧੇਗੀ। ਉਹਨਾਂ ਨੂੰ ਵੀ ਹੁਣ CBI ਗ੍ਰਿਫਤਾਰ ਕਰੇਗੀ, ਜਿਨ੍ਹਾਂ ਦੀ ਆਵਾਜ਼ ਜੋ ਅਦਾਲਤ ਵਿੱਚ ਸੁਣਾਈ ਗਈ ਹੈ। ਕਿਹੜੇ ਕਿਹੜੇ ਉਹ ਅਫਸਰ ਨੇ ਜਿਹੜੇ ਹੁਣ ਹੋਰ ਫਸਣ ਜਾ ਰਹੇ ਨੇ? ਤੁਸੀਂ ਜੁੜਿਓ Lok Rai ਨਿਊਜ਼ ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡਾ ਹੜਕੰਪ ਮਚਿਆ ਹੋਇਆ ਹੈ। ਪੰਜਾਬ ਪੁਲਿਸ ਦੇ ਵੱਡੇ ਅਫਸਰ, IPS ਅਫਸਰ, ਜਿਨ੍ਹਾਂ ਨੇ ਰਿਸ਼ਵਤ ਲੈ ਲੈ ਕੇ ਬਹੁਤ ਵੱਡਾ ਆਪਣੇ ਮਹਿਲ ਖੜ੍ਹੇ ਕਰ ਲਏ, ਜਾਇਦਾਦਾਂ ਬਣਾ ਲਈਆਂ, ਪਿਛਲੀਆਂ ਸਰਕਾਰਾਂ ਦੇ ਸਮੇਂ ਉਹਨਾਂ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਦੇ ਪੰਜਾਬ ਵਿੱਚ ਸਰਕਾਰ ਬਣੀ ਤਾਂ ਉਹਨਾਂ ਨੇ ਰਿਸ਼ਵਤਖੋਰੀ ਨੂੰ ਬੰਦ ਕਰਨ ਵਾਸਤੇ ਸਭ ਤੋਂ ਵੱਡਾ ਕਦਮ ਚੁੱਕਿਆ, ਜਿਸ ਵਿੱਚ ਇਹ DIG Bhullar ਅੜਿੱਕੇ ਆਇਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ CBI ਦੇ ਨਾਲ ਮਿਲ ਕੇ DIG Bhullar ਨੂੰ ਗ੍ਰਿਫਤਾਰ ਕੀਤਾ ਹੈ, ਜੋ ਹੁਣ ਇਹਨਾਂ ਦੀ ਚਾਰਜ ਸ਼ੀਟ ਦੇ ਵਿੱਚ ਕਈ ਗੱਲਾਂ ਦੇ ਖੁਲਾਸੇ ਹੋਏ ਨੇ। CBI ਨੇ DIG Harcharan Singh Bhullar ਦੇ ਵਿਰੁੱਧ ਇੱਕ ਚਾਰਜ ਸ਼ੀਟ ਆਰੋਪੀ ਪੱਖ ਨੂੰ ਸੌਂਪ ਦਿੱਤੀ ਹੈ, ਜਿਸ ਨੂੰ ਰਿਸ਼ਵਤਖੋਰੀ ਦੇ ਇੱਕ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਸ ਵਿੱਚ ਸ਼ਿਕਾਇਤਕਰਤਾ ਆਕਾਸ਼ ਬੱਤਾ, ਵਿਚੋਲੇ ਕ੍ਰਿਸ਼ਾਨੂ ਅਤੇ DIG HS Bhullar ਦੇ ਵਿਚਕਾਰ ਜੋ ਗੱਲਬਾਤ ਹੋ ਰਹੀ ਹੈ, ਉਸ ਦੀ ਆਵਾਜ਼ ਰਿਕਾਰਡਿੰਗ ਵੀ ਸਾਹਮਣੇ ਆਈ ਹੈ। ਚਾਰਜ ਸ਼ੀਟ ਦੇ ਵਿੱਚ ਸਰਹੰਦ ਪੁਲਿਸ ਸਟੇਸ਼ਨ ਵਿੱਚ ਆਕਾਸ਼ ਬੱਤਾ ਦੇ ਵਿਰੁੱਧ ਅਪਰਾਧਿਕ ਮਾਮਲੇ ਦੇ ਜਾਂਚ ਅਧਿਕਾਰੀ ਦੁਆਰਾ ਲਏ ਗਏ ਕੇਸ ਨੋਟਸ, CDR ਅਤੇ ਟਾਵਰ ਕਾਲਾਂ ਨੂੰ ਸਹਾਇਕ ਸਬੂਤ ਵਜੋਂ ਦਰਸਾਇਆ ਗਿਆ ਹੈ। ਕੇਸ ਨੂੰ ਮਜ਼ਬੂਤ ਕਰਨ ਲਈ CBI ਨੇ DIG ਦਫ਼ਤਰ ਵਿੱਚ ਪੁਲਿਸ ਅਧਿਕਾਰੀਆਂ ਅਤੇ ਸੇਵਾਦਾਰਾਂ ਤੋਂ ਗਵਾਹੀਆਂ ਦਰਜ ਕੀਤੀਆਂ ਅਤੇ ਸ਼ਿਕਾਇਤਕਰਤਾ, ਵਿਚੋਲੇ ਕ੍ਰਿਸ਼ਾਨੂ ਅਤੇ ਦੋਸ਼ੀ ਹਰਚਰਨ ਸਿੰਘ ਭੁੱਲਰ ਦੀਆਂ ਆਵਾਜ਼ਾਂ ਦੀ ਪੁਸ਼ਟੀ ਕੀਤੀ ਹੈ। ਹਾਲਾਂਕਿ ਉਹਨਾਂ ਤੋਂ ਬਰਾਮਦ ਕੀਤੇ ਗਏ ਮੋਬਾਈਲ ਫੋਨਾਂ, ਲਏ ਗਏ ਆਵਾਜ਼ ਦੇ ਨਮੂਨੇ, WhatsApp data ਅਤੇ ਹੋਰ ਡਿਵਾਈਸਾਂ, ਜਿਸ ਵਿੱਚ ਰਿਕਾਰਡਿੰਗ ਲਈ ਵਰਤਿਆ ਗਿਆ ਇੱਕ ਜਿਹੜਾ ਕਿ ਇੱਕ ਇੱਕ ਚੀਜ਼ ਸ਼ਾਮਲ ਹੈ ਅਤੇ FSL report ਅਜੇ ਤੱਕ ਪ੍ਰਾਪਤ ਨਹੀਂ ਹੋਈ।
CBI ਨੇ ਚਾਰਜ ਸ਼ੀਟ ਦੇ ਵਿੱਚ ਆਕਾਸ਼ ਬੱਤਾ ਦੇ ਵਿਰੁੱਧ 29 ਸਤੰਬਰ 2023 ਨੂੰ ਦਰਜ ਕੀਤੀ ਗਈ FIR ਦਾ ਜ਼ਿਕਰ ਕੀਤਾ ਗਿਆ। ਜਾਂਚ ਅਧਿਕਾਰੀ ਇੰਸਪੈਕਟਰ ਰਣਜੀਤ ਸਿੰਘ ਦਾ ਬਿਆਨ ਦਰਜ ਕੀਤਾ ਗਿਆ ਹੈ। ਬਿਆਨਾਂ ਵਿੱਚ ਕਿਹਾ ਗਿਆ ਕਿ ਰੋਪੜ ਰੇਂਜ ਦੇ DIG ਦੁਆਰਾ ਉਸ ਤੋਂ FIR ਬਾਰੇ ਜਾਣਕਾਰੀ ਮੰਗੀ ਗਈ ਸੀ ਅਤੇ ਮਾਮਲੇ ਸੰਬੰਧੀ ਇੱਕ ਨੋਟਿਸ ਭੇਜਿਆ ਗਿਆ ਸੀ। ਇਸ ਤੋਂ ਇਲਾਵਾ ਫਾਈਲ SSP ਦੇ ਦਫ਼ਤਰ ਦੁਆਰਾ ਪ੍ਰਾਪਤ ਕੀਤੀ ਗਈ ਸੀ ਤੇ ਉਸਨੇ ਉਸ ਤੋਂ ਬਾਅਦ ਮਾਮਲੇ ਦੀ ਜਾਂਚ ਨਹੀਂ ਕੀਤੀ। ਸੋ ਇਸ ਘਟਨਾ ਦਾ ਪੂਰਾ ਸਮਾਂ ਆਕਾਸ਼ ਬੱਤਾ ਅਤੇ ਕ੍ਰਿਸ਼ਾਨੂ ਵਿਚਕਾਰ ਰਿਸ਼ਵਤ ਲਈ ਗੱਲਬਾਤ ਨਾਲ ਮੇਲ ਖਾਂਦਾ ਸੀ। ਰਣਜੀਤ ਸਿੰਘ ਨੇ ਬਿਆਨਾਂ ਦੇ ਵਿੱਚ ਪੂਰੀ ਘਟਨਾ ਨੂੰ ਪ੍ਰਮੁੱਖਤਾ ਨਾਲ ਦਸਤਾਵੇਜ਼ੀ ਰੂਪ ਦਿੱਤਾ ਗਿਆ ਹੈ। CBI ਦੇ ਇੱਕ ਸਬ ਇੰਸਪੈਕਟਰ ਨੇ ਪੂਰੀ ਘਟਨਾ ਦੀ ਨਿਗਰਾਨੀ ਕੀਤੀ। ਅਗਸਤ 2025 ਵਿੱਚ ਜਦੋਂ ਆਕਾਸ਼ ਬੱਤਾ ਦੁਆਰਾ CBI ਨੂੰ ਇੱਕ ਸ਼ਿਕਾਇਤ ਸੌਂਪੀ ਗਈ ਸੀ, ਤਾਂ CBI ਨੇ FIR ਦਰਜ ਕਰਨ ਤੋਂ ਪਹਿਲਾਂ ਸਾਰੇ ਸਬੂਤ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਸ਼ਿਕਾਇਤਕਰਤਾ ਨੂੰ ਇੱਕ ਸਬ ਇੰਸਪੈਕਟਰ ਪੱਧਰ ਦਾ ਅਧਿਕਾਰੀ ਸੌਂਪਿਆ ਗਿਆ ਸੀ। ਸੋ ਆਕਾਸ਼ ਬੱਤਾ ਨੂੰ ਵਾਇਸ ਰਿਕਾਰਡਿੰਗ ਲਈ ਨਵੇਂ ਮੈਮਰੀ ਕਾਰਡ ਪ੍ਰਦਾਨ ਕੀਤੇ ਗਏ ਸਨ। ਜਦੋਂ ਵੀ ਆਕਾਸ਼ ਬੱਤਾ ਅਤੇ ਕ੍ਰਿਸ਼ਾਨੂ ਮਿਲਦੇ ਸਨ, CBI ਅਧਿਕਾਰੀ ਉਹਨਾਂ ਨੂੰ ਦੂਰੋਂ ਦੇਖਦਾ ਰਹਿੰਦਾ ਸੀ ਤੇ ਉਹਨਾਂ ਦੀਆਂ ਗੱਲਬਾਤ ਸੁਣਨ ਲਈ ਕੋਸ਼ਿਸ਼ ਕਰਦਾ ਸੀ। ਸਬੂਤ ਵਜੋਂ ਤਿੰਨ ਆਵਾਜ਼ਾਂ ਰਿਕਾਰਡਿੰਗ ਕੀਤੀਆਂ ਗਈਆਂ ਸਨ। CBI ਨੇ ਦੋ ਅਧਿਕਾਰੀਆਂ ਨੂੰ ਗਵਾਹ ਬਣਾ ਕੇ ਨੋਟਾਂ ਨੂੰ ਰੰਗ ਲਾ ਕੇ ਜਦੋਂ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਉਸ ਨੂੰ DIG HS Bhullar ਨਾਲ ਵੀ ਗੱਲ ਕਰਵਾਈ ਗਈ, ਜੋ ਰਿਕਾਰਡਿੰਗ ਵੀ ਕੀਤੀ ਗਈ। ਕ੍ਰਿਸ਼ਾਨੂ ਦੀਆਂ ਗਲਤੀਆਂ ਜਿਨ੍ਹਾਂ ਨੇ IPS ਅਧਿਕਾਰੀ ਨੂੰ ਫਸਾਇਆ ਹੈ, ਜਦੋਂ ਵੀ ਆਕਾਸ਼ ਬੱਤਾ ਨੂੰ ਮਿਲਦਾ ਸੀ ਤਾਂ ਉਹ ਆਪਣੀ ਕਾਰ ਵਿੱਚ ਬੈਠਦਾ ਸੀ ਤੇ ਭੁੱਲਰ ਨਾਲ ਫੋਨ ਤੇ ਗੱਲਬਾਤ ਕਰਦਾ ਰਹਿੰਦਾ ਸੀ। ਉਹ ਸਪੀਕਰ ਚਾਲੂ ਅਤੇ WhatsApp ਤੇ ਭੁੱਲਰ ਨਾਲ ਉਸ ਦੀ ਗੱਲਬਾਤ ਓਨਾ ਸਮਾਂ ਹੁੰਦੀ ਰਹਿੰਦੀ ਸੀ, ਜਦੋਂ ਤੱਕ ਉਹ ਸਾਰੀ ਰਕਮ ਉਸ ਦੀ ਗੱਡੀ ਵਿੱਚ ਨਹੀਂ ਆ ਜਾਂਦੀ ਸੀ। ਆਕਾਸ਼ ਬੱਤਾ ਦੇ ਕਹਿਣ ਤੇ ਉਹ ਆਪਣੇ ਸਾਹਮਣੇ DIG ਨਾਲ ਗੱਲਬਾਤ ਕਰਦਾ ਸੀ ਅਤੇ ਆਕਾਸ਼ ਬੱਤਾ CBI ਨੂੰ ਅਪਡੇਟ ਕਰਦਾ ਸੀ। ਉਹ ਰਿਸ਼ਵਤ ਲੈਣ ਲਈ ਆਪਣੀ ਕਾਰ ਵਿੱਚ ਮੌਜੂਦ ਰਹਿੰਦਾ ਸੀ ਔਰ ਇੱਕ ਖੁੱਲ੍ਹੀ ਜਗ੍ਹਾ ਤੇ ਜਾ ਕੇ ਉਹ ਖੜ੍ਹਦਾ ਸੀਗਾ, ਜਿਸ ਨਾਲ CBI ਦਾ ਪਹੁੰਚਣਾ ਆਸਾਨ ਹੋ ਜਾਂਦਾ ਸੀ ਤੇ ਰਿਸ਼ਵਤ ਲੈਣ ਤੋਂ ਬਾਅਦ ਵੀ ਉਸਨੇ DIG ਭੁੱਲਰ ਨਾਲ ਸਪੀਕਰ ਚਾਲੂ ਹੋਣ ਤੇ WhatsApp ਨਾਲ ਗੱਲਬਾਤ ਕਰਦਾ ਸੀ, ਜੋ ਰਿਕਾਰਡਿੰਗ ਹੋ ਗਈ ਹੈ, ਜਿਹੜੀ ਕੱਲ੍ਹ CBI ਨੇ ਜੋ ਸੌਂਪ ਦਿੱਤੀ ਹੈ, ਜਿਸ ਵਿੱਚ ਹੋਰ ਪੁਲਿਸ ਅਧਿਕਾਰੀ ਫਸਣ ਲਈ ਜਿਹੜੇ ਕਿ ਰਾਹ ਪੱਧਰਾ ਹੋ ਗਿਆ ਹੈ। ਹੋਰ ਪੁਲਿਸ ਅਧਿਕਾਰੀ ਜਿਨ੍ਹਾਂ ਨੂੰ ਇਹ ਕਿਹਾ ਗਿਆ ਕਿ ਇਹ ਉਹਨਾਂ ਨੂੰ ਵੀ ਹਿੱਸਾ ਦੇਣਾ ਹੈ, ਇਹ ਉਹਨਾਂ ਨੂੰ ਵੀ ਹਿੱਸਾ ਦੇਣਾ ਹੈ, ਜੋ ਹੁਣ ਉਹਨਾਂ ਪੁਲਿਸ ਅਧਿਕਾਰੀਆਂ ਦੇ ਉੱਪਰ ਵੀ CBI ਵੱਲੋਂ ਸ਼ਿਕੰਜਾ ਕੱਸਿਆ ਜਾਵੇਗਾ।